ਜਿਵੇਂ ਅਤਵਾਦੀਆਂ ਦਾ ਕੋਈ دین ਕੋਈ ਮਜਮ ਕੋਈ ਧਰਮ ਕੋਈ ਈਮਾਨ ਨਹੀਂ ਹੁੰਦਾ ਉਸੇ ਤਰੀਕੇ ਨਾਲ ਮੈਨੂੰ ਲੱਗਦਾ ਚੋਰਾਂ ਦਾ ਵੀ ਨਹੀਂ ਹੁੰਦਾ ਸਿਆਣੇ ਕਹਿੰਦੇ ਆ ਕਿ ਇੱਕ ਘਰ ਤਾਂ ਡੈਨ ਵੀ ਛੱਡ ਦਿੰਦੀ ਐ ਪਰ ਲੱਗਦਾ ਕਿ ਚੋਰ ਉਹ ਵੀ ਨਹੀਂ ਛੱਡਦੇ ਜਾਣਕਾਰੀ ਮਿਲੀ ਆ ਕਿ ਪੁਲਿਸ ਚੌਕੀ ਧਰਮਕੋਟ ਰੰਧਾਵਾ ਦਾ ਪਿੰਡ ਮਨਸੂਰਕੇ ਉੱਥੋਂ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬੀਤੀ ਰਾਤ ਸਕੂਲ ਦੇ ਵਿੱਚ ਪਿਆ ਮਿਡਡੇ ਵਾਲਾ ਰਾਸ਼ਨ ਜਿਸ ਦੇ ਵਿੱਚ ਆਟਾ, ਚੌਲ, ਦਾਲਾਂ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਹੈ ਚੋਰ ਸਕੂਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਵੀ ਨਾਲ ਚੁੱਕ ਕੇ ਲੈ ਗਏ ਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੀ ਇੰਚਾਰ ਰੰਜਨਦੀਪ ਕੌਰ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਸਕੂਲ ਆ ਕੇ ਦੇਖਿਆ ਤਾਂ ਸਕੂਲ ਦੀ ਰਸੋਈ ਦਾ ਜਿੰਦਾ ਟੁੱਟਿਆ ਹੋਇਆ ਸੀ ਅਤੇ ਅੰਦਰੋਂ ਬੱਚਿਆਂ ਨੂੰ ਦਿੱਤਾ ਜਾਂਦਾ ਮਿਡਡੇ ਮੀਲ ਦਾ ਸਮਾਨ ਜਿਸ ਦੇ ਵਿੱਚ ਆਟਾ, ਚੌਲ, ਦਾਲਾਂ, ਗੈਸ ਸਿਲੰਡਰ, ਚੁੱਲ੍ਹਾ ਅਤੇ ਸਕੂਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ, ਡੀਵੀਆਰ ਇਹ ਸਭ ਕੁਝ ਚੋਰੀ ਹੋ ਚੁੱਕਿਆ ਸੀ। ਉਹਨਾਂ ਦੱਸਿਆ ਕਿ ਇਸ ਸਬੰਧ ਵਿੱਚ ਪੁਲਿਸ ਚੌਕੀ ਧਰਮਕੋਟ ਰੰਧਾਵਾ ਦੇ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਪਿੰਡ ਦੇ ਵਿੱਚ ਚੋਰੀਆਂ ਕਰਨ ਦੇ ਨਾਲ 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 ਨਸ਼ਿਆਂ ਦੀ ਵੀ ਭੰਬਾਰ ਹੈ। ਅਤੇ ਕਈ ਵਾਰ ਨਸ਼ੇੜੀ ਸਕੂਲ ਦੇ ਵਿੱਚ ਸਿਰਿੰਜਾਂ ਅਤੇ ਹੋਰ ਇਤਰਾਜਯੋਗ ਚੀਜ਼ਾਂ ਵੀ ਸੁੱਟ ਕੇ ਚਲੇ ਜਾਂਦੇ ਆ ਤੇ ਪਹਿਲਾਂ ਵੀ ਪੁਲਿਸ ਨੂੰ ਕਈ ਵਾਰ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ ਪਰ ਹਾਲੇ ਤੱਕ ਕਿਸੇ ਵੀ ਚੋਰ ਜਾਂ ਨਸ਼ੇੜੀ ਉੱਪਰ ਪੁਲਿਸ ਵੱਲੋਂ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ। ਉਹਨਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ। ਕਿ ਸਕੂਲ ਦੇ ਵਿੱਚ ਇਤਰਾਜਯੋਗ ਚੀਜ਼ਾਂ ਛੁੱਟਣ ਵਾਲੀ ਸ਼ਰਾਰਤੀ ਵਿਅਕਤੀ ਚੋਰ ਨਸ਼ੇੜੀਆਂ ਤੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਚੌਕੀ ਧਰਮਕੋਟ ਦੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਸੀ ਕਿ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਜਲਦ ਪੁਲਿਸ ਇਹਨਾਂ ਨੂੰ ਫੜ ਲਵੇਗੀ। ਕੀ ਨਾਮ ਜੀ ਆਪਣਾ? ਮੇਰਾ ਨਾਮ ਕਸ਼ਮੀਰ ਮਸੀਬ ਪੀਟੀਆਈ ਟੀਚਰ ਸਰਕਾਰੀ ਹਾਈ ਸਕੂਲ ਮਨਸੂਰਕੇ ਸਭ ਕੀ ਕਹਿਣਾ ਚਾਹੋਗੇ ਜਿੱਥੇ ਚੋਰੀ ਦੀ ਕਿਹੜੀ ਵਾਰਦਾਤ ਹੈ ਵਿਖੋ ਸਵੇਰ ਜਦ ਮੈਡਮ ਸਕੂਲ ਆਏ ਨੇ ਤੇ ਉਹਨਾਂ ਨੇ ਵੇਖਿਆ ਵੀ ਸਾਡੇ ਸਕੂਲ ਚੋਰੀ ਹੋ ਗਈ ਆ ਉਹਨਾਂ ਉਸੇ ਟਾਈਮ ਸਾਡੇ ਸਕੂਲ ਨੂੰ ਫੋਨ ਕੀਤਾ ਵੀ ਸਰ ਜੀ ਇੱਧਰ ਆਇਓ ਇਹ ਸਾਡੇ ਤੇ ਚੋਰੀ ਹੋ ਗਈ ਆ ਆਈ ਇੱਥੇ ਆਏ ਆ ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜ਼ਰੂਰ ਨਸ਼ੇ ਦਾ ਓਵਰਡੋਜ਼ ਕੀ ਕਹਿੰਦੀ ਲਾਉਂਦੇ ਨੇ ਨਸ਼ੇ ਕਰਦੇ ਨੇ ਮਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਤਾ ਇਹਦੇ ਵਿੱਚ ਕੋਈ ਮਰ ਗਿਆ ਸਕੂਲ ਦੇ ਕੈਬਨ ਦੇ ਵਿੱਚ ਹੀ ਤੇ ਬਾਅਦ ਚ ਪੁੱਛਗੇ ਟੀਚਰ ਨੂੰ ਹੋਣੀ ਆ ਤੇ ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰਦੇ ਨੇ ਮੜਾ ਕੰਮ ਕਰਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਇਹ ਇਹੋ ਬੇਨਤੀ ਕਰਨੀ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਕੂਲ ਦੇ ਵੱਲ ਜਰੂਰ ਧਿਆਨ ਦੇਵੇ ਸਕੂਲਾਂ ਦੇ ਸਰਕਾਰੀ ਹਾਈ ਸਕੂਲ ਮਨਜ਼ੂਰਕੇ ਆਬਾਦੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਹੀ ਮਨਜ਼ੂਰਕੇ ਜਿਹੜਾ ਆਬਾਦੀ ਆ ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਵੀ ਸਵੇਰੇ ਕੋਈ ਸ਼ਾਮ ਨੂੰ ਜ਼ਰੂਰ ਚੱਕਰ ਲਾਵੇ ਜਿਹੜੇ ਇਹਦੇ ਅਧਰਤ ਕਿਤੇ ਬੈਠੇ ਹੁੰਦੇ ਨੇ ਨਸ਼ੇੜੀ ਉਹਨਾਂ ਨੂੰ ਨਕੇਲ ਪਾਈ ਜਾਵੇ। ਬਾਕੀ ਇਹ ਜਿਹੜਾ ਕੰਮ ਚੋਰੀ ਦਾ ਇਹ ਨਸ਼ੇ ਕਰਨ ਵਾਲਿਆਂ ਦਾ ਹੋਰ ਕਿਸਤੇ ਦਬ ਨਹੀਂ ਹੈ। ਜੇ ਮੇਰਾ ਨਾਮ ਰਣਜਨਦੀਪ ਗੌਰ ਹੈ ਔਰ ਮੈਂ ਇਥੇ ਸਕੂਲ ਡੀਨ ਚਾਰਜਾਂ ਔਰ ਇੱਥੇ ਇਹ ਨਹੀਂ ਹੈ ਕਿ ਹੋਣੀ ਚੋਰੀ ਹੋਈ ਆ ਜਦੋਂ ਦੀ ਮੈਂ ਇੱਥੇ ਸਕੂਲ ਵਿੱਚ ਆਈ ਆ ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਆ ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਆਕਸ ਲਾਗੇ ਲੱਗੇ ਸਕੂਲ ਦੀਆਂ ਗੱਟਰ ਲੱਗੇ ਦੀਆਂ ਗੱਟਰ ਤੋੜ ਕੇ ਉਹਦੀ ਅੰਦਰੋਂ ਸੀਖਾ ਕੱਢ ਕੇ ਲੱਗੇ ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਆ ਇੱਥੇ ਬਟ ਕਿਸੇ ਨੇ ਕੁਝ ਨਹੀਂ ਸੁਣਿਆ ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ ਇੱਥੇ ਮੇਰੇ ਹਾਊਸ ਦੇ ਵਿੱਚ ਉਹ ਸਰੀਂਜਾ ਛੁੱਟੇ ਜਾਂਦੇ ਰਹਿਆ ਫਸਟ ਟਾਈਮ ਉਹਨਾਂ ਨੇ ਸਰੀਂਜ ਤੇ ਨਾਲ ਉਹ ਛੁੱਟੀ ਸੀਗੀ ਸੂਈ ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਤੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ ਫੇਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ ਫਿਰ ਮੈਂ ਪੁਲਿਸ ਨੂੰ ਬੁਲਾਇਆ ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨੀ ਮਾਮਾਸੀ ਚੱਕਰ ਲਾਵਾਂਗੇ ਫਿਰ ਥੋੜਾ ਵੀ ਦਿਨ ਇੱਕ ਹਫਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਰੀੰਜ ਮਿਲੀ ਆ ਉਹ ਰੋ ਡਰਗ ਦੀ ਭਰੀ ਹੋਈ ਸੀਗੀ ਉਹ ਵੀ ਇੱਥੇ ਪਈ ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮਾਮਾ ਇੱਥੇ ਪਈ ਹੋਈ ਆ ਮੈਂ ਫੇਰ ਪੁਲਿਸ ਨੂੰ ਬੁਲਾਇਆ ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਹਨ ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ ਸਾਡਾ ਲੋਕ ਖੁੱਲਾ ਸੀਗਾ ਕਿਚਨ ਦਾ ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾਲ ਚੋਲ ਦਾ ਜਿਹੜਾ ਡਰਾਮਾ ਉਹਦਾ ਢੱਕਣ ਖੁੱਲਿਆ ਹੀ ਨੀਚੇੋਂ ਔਰ ਚੋਲ ਵੀ ਨਹੀਂ ਹੈਗੇ ਸੀਗੇ ਔਰ ਜਿਹੜੀ ਡਰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਆਟਾ ਰੱਖਿਆ ਹੋਇਆ ਸੀ ਉਹ ਵੀ ਚੱਕ ਕੇ ਲੱਗੇ ਵਿੱਚੋਂ ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ ਔਰ ਨਾਲ ਦੀ ਇੱਕ ਕੁੱਕਰ ਸੀਗਾ ਆਪਾਂ ਹਜੇ ਥੋੜੀ ਦਿਨ ਹੀ ਹੋਇਆ ਸੀ ਖਰੀਦਿਆ ਸੀ ਨਵਾਂ ਕੁੱਕਰ ਸੀਗਾ ਉਹ ਵੀ ਚੱਕ ਕੇ ਲੈ ਗਏ ਆ ਗੈਸ ਸਲੰਡਰ ਵੀ ਸਾਡਾ ਚੱਕ ਕੇ ਲੈ ਗਏ ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ ਉਹ ਵੀ ਲੱਗੇ ਨੇ ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾ ਕੇ ਰੱਖਿਆ ਹੋਇਆ ਸੀ ਤੇ ਉਹ ਆਪਾਂ ਕਿਚਨ 'ਚ ਐਕਸਟਰਾਸ ਨਾਲ ਰੱਖ ਦਿੰਦੇ ਹੁੰਨੇ ਆ ਉਹ ਵੀ ਉਹ ਤੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ ਮਤਲਬ ਕਿ ਓਵਰ ਆਲ ਕਾਫੀ ਨੁਕਸਾਨ ਕਰ ਗਏ ਅੱਜ ਸਾਡੇ ਮਿੱਡੇ ਵੀਲ ਵੀ ਸਕੂਲ ਨਹੀਂ ਬਣਿਆ ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ ਤੇ ਇਸ ਲਈ ਮੈਂ ਤੇ ਹੀ ਕਹੂੰਗੀ ਕਿ ਫਿਰ ਮੈਂ ਹੁਣ ਇਨਚਾਰਜ ਕੋਲ ਗਈ ਸੀ ਚੌਂਕੀ ਇਨਚਾਰਜ ਕੋਲ ਉਹ ਸਾਨੂੰ ਉੱਥੇ ਮਿਲੇ ਨਹੀਂ ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਉਹ ਰੱਖੀ ਨਹੀਂ ਆਪਾਂ ਵਾਪਸ ਲੈ ਆਏ ਤੇ ਹੁਣ ਇੱਥੇ ਆਣ ਲੱਗੇ ਆ ਸਕੂਲ ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਇਹੀ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾ ਨੂੰ ਨੁਕੀਲ ਪਾਈ ਜਾਵੇ ਜੋ ਰੋਜ਼ ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਜਿਵੇਂ ਨਸ਼ੇ ਮੈਨੂੰ ਨਹੀਂ ਲੱਗਦਾ ਕਿ ਸਕੂਲ ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ ਇੱਥੋਂ ਤੱਕ ਕਿ ਮੈਨੂੰ ਸਕੂਲ ਵਿੱਚ ਉਹ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ ਸਕੂਲ 'ਚ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਨੇ ਇੱਥੇ ਸਾਡੇ ਡੈਸਕ ਜੇ ਕੋਈ ਬਾਹਰ ਰਹਿ ਜੇ ਉਹ ਕੰਧਾਂ ਦੇ ਨਾਲ ਲੱਗਿਆ ਹੁੰਦਾ ਉਹ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਇੱਕ ਦਿਨ ਸਾਡੇ ਇੱਥੇ ਸਕੂਲ ਵਿੱਚ ਵੋਮਿਟ ਵੀ ਕਰੀਆਂ ਆਈਆਂ ਸੀਗੇ ਉੱਥੇ ਕੋਰੀਡੋਰ ਦੇ ਵਿੱਚ ਮੈਂ ਸਾਰੇ ਘਰ ਘਰ ਗਈਆਂ ਮੈਂ ਸਾਰੇ ਪੁੱਛਿਆ ਤੇ ਉਹ ਸਾਰੇ ਲੋਕੀ ਕਹਿੰਦੇ ਜੀ ਸਾਡੇ ਕੀਤਾ ਨਹੀਂ ਹੁਣ ਦੱਸੋ ਇੱਕ ਲੇਡੀ ਕਲੀ ਕੀ ਕਰ ਸਕਦੀ ਆ ਬਸ ਪੁੱਛ ਹੀ ਸਕਦੀ ਆ ਔਰ ਹੁਣ ਇੱਥੇ ਦੇ ਕੋਣ ਮੇਰੇ ਛੋਟੇ ਛੋਟੇ ਬੱਚੀਆਂ ਵੀ ਸਕੂਲ ਆਉਂਦੀਆਂ ਨੇ ਅਮ ਤੋਦ ਜਿਹੜੇ ਨਸ਼ੇੜੀ ਨੇ ਮੁੰਡੇ ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ ਇੱਥੇ ਕਾਫੀ ਸਾਰਾ ਘਾਹ ਸੀ ਉਹ ਵੀ ਮੈਂ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ ਸਕੂਲ ਆਉਂਦੀਆਂ ਜੇ ਉਹਨਾਂ ਨੂੰ ਕੋਈ ਚੱਕ ਲੈ ਉਧਰ ਨੂੰ ਲੈ ਜਾਵੇ ਤੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਆ ਹੁਣ ਮੰਗ ਤੇ ਮੇਰੀ ਇਹੀ ਹੋਈ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚੋਂ ਰੋਕਿਆ ਜਾਏ ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਹੀ ਚੋਰੀ ਕਰਦੇ ਆ